ਹੈਲੋ ਦੋਸਤੋ, ਤੁਸੀਂ ਦੇਖ ਰਹੇ ਹੋ ਸੱਚ ਦੀ ਆਵਾਜ਼ ਚੈਨਲ ਔਰ ਮੈਂ ਨਵਜੋਤ ਗਿੱਲ। ਸਭ ਤੋਂ ਪਹਿਲਾਂ ਤੁਸੀਂ ਇਸ ਵੀਡੀਓ ਨੂੰ ਦੇਖੋ। ਚੰਦਨ ਦੇ ਵੱਲੋਂ ਔਰ ਵਿਜੇ ਮੈਨੂਅਲ ਵੱਲੋਂ ਤੁਹਾਡੇ ਤੇ ਵੀ ਇੱਕ ਬਲੇਮ ਲਾਇਆ ਗਿਆ।
ਹਾਂਜੀ।
ਉਹ ਕਹਿੰਦੇ ਤੁਹਾਡੇ ਤੇ ਕੇਸ ਚੱਲ ਰਹੇ ਆ, ਅਵਤਾਰ ਜੀ ਤੇ, ਜਿਹੜਾ ਪ੍ਰਧਾਨ ਜੀ ਆ ਮਿਨਿਸਟਰੀ ਦੇ, ਉਹਨਾਂ ਤੇ।
ਸਾਨੂੰ ਦੱਸਦਾ ਕ੍ਰਿਮੀਨਲ, ਆਪ ਇਹ ਕ੍ਰਿਮੀਨਲ ਬੰਦਿਆਂ ਨਾਲ ਘੁੰਮਦਾ। ਮੈਨੂੰ ਤਾਂ ਲੱਗਦਾ ਇਹ ਨਸ਼ਿਆਂ ਦਾ ਸੌਦਾਗਰ ਆ, ਨਸ਼ੇ ਵੇਚਦਾ ਵਾ। ਔਰ ਕਈ ਐਸੇ ਜਿਹੇ ਲੋਕਾਂ ਦੇ ਜਿਹੜਾ ਵਾ ਨਾਲ ਇਹਨੇ ਫੋਟੋਆਂ ਪਾਈਆਂ ਵਾ, ਹਨਾ? ਆਹ ਰੋਕੀ ਬਾਦਸ਼ਾਹ, ਉਹਦੇ ਨਾਲ ਇਹਨੇ ਫੋਟੋ ਪਾਈ ਆ ਔਰ ਉਹਦਾ ਪਿਛਲਾ ਜਿਹੜਾ ਰਿਕਾਰਡ ਵੇਖ ਲਓ ਰੋਕੀ ਬਾਦਸ਼ਾਹ ਦਾ ਕੀ ਆ। ਅੱਛਾ। ਹਨਾ, ਕ੍ਰਿਮੀਨਲ ਰਿਕਾਰਡ ਆ ਉਹਦਾ ਪੁਰਾਣਾ। ਅੱਛਾ। ਜਿਹਦੇ ਨਾਲ ਇਹਨੇ ਫੋਟੋ ਪਾਈ ਆ। ਔਰ ਕ੍ਰਿਮੀਨਲ ਸਾਨੂੰ ਦੱਸਣ ਡਿਆ, ਮੈਨੂੰ ਦੱਸਣ ਡਿਆ, ਅਵਤਾਰ ਸਿੰਘ ਨੂੰ ਦੱਸਣ ਡਿਆ।
ਜੀ, ਜੀ।
ਜਾ ਕੇ ਨਾ ਕਿਤੇ ਜਾ ਕੇ ਪਹਿਲਾਂ ਜਾਂਚ ਕਰ ਲੈ ਕਾਕਾ, ਕੱਚੀਆਂ ਗੋਲੀਆਂ ਨਹੀਂ ਖੇਡੀ ਦੀਆਂ, ਪੱਕੇ ਸਬੂਤਾਂ ਦੇ ਨਾਲ ਆ।
ਤੁਸੀਂ ਇਸ ਵੀਡੀਓ ਨੂੰ ਦੇਖ ਕੇ ਅੰਦਾਜ਼ਾ ਲਗਾ ਚੁੱਕੇ ਹੋਵੋਗੇ ਕਿ ਅਸੀਂ ਕਿਸ ਟੌਪਿਕ ਤੇ ਗੱਲ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ ਹਾਂ, ਅਗਰ ਕੋਈ ਇਸ ਚੈਨਲ ਤੇ ਆ ਕੇ ਕੋਈ ਵੀ ਕਿਸੇ ਤੇ ਦੋਸ਼ ਜਾਂ ਕੋਈ ਆਪੱਤੀਜਨਕ ਸ਼ਬਦ ਬੋਲਦਾ ਹੈ, ਉਸ ਵਿੱਚ ਸੱਚ ਦੀ ਆਵਾਜ਼ ਚੈਨਲ ਦਾ ਔਰ ਸਾਡੇ ਪੱਤਰਕਾਰ ਦਾ ਕੋਈ ਲੈਣਾ ਦੇਣਾ ਨਹੀਂ ਹੋਵੇਗਾ। ਹਾਂਜੀ, ਗੱਲ ਕਰਦੇ ਹਾਂ ਪ੍ਰਧਾਨ ਜਸਪਾਲ ਮਸੀਹ ਦੀ, ਜਿਨ੍ਹਾਂ ਵੱਲੋਂ ਤੁਸੀਂ ਸਾਫ਼ ਤੌਰ ਤੇ ਸੁਣਿਆ ਕਿ ਉਹਨਾਂ ਵੱਲੋਂ ਚੰਦਨ ਨੂੰ ਕਿਹਾ ਗਿਆ ਕਿ ਇਹ ਸਾਨੂੰ ਕ੍ਰਿਮੀਨਲ ਦੱਸਦਾ ਹੈ, ਸਬੂਤ ਪੇਸ਼ ਕਰੇ, ਜਦ ਕਿ ਇਹ ਖੁਦ ਆਪਣੇ ਚੈਨਲ ਤੇ ਕ੍ਰਿਮੀਨਲ ਬੰਦਿਆਂ ਨਾਲ ਫੋਟੋ ਪਾ ਰਿਹਾ ਹੈ। ਜਸਪਾਲ ਮਸੀਹ ਨੂੰ ਪੁੱਛਣ ਤੇ ਉਹਨਾਂ ਦੱਸਿਆ ਕਿ ਰੌਕੀ ਬਾਦਸ਼ਾਹ ਨਾਲ ਚੰਦਨ ਨੇ ਸੋਸ਼ਲ ਮੀਡੀਆ ਤੇ ਇੱਕ ਫੋਟੋ ਬੀਤੇ ਦਿਨ ਅਪਲੋਡ ਕੀਤੀ ਸੀ। ਰੌਕੀ ਬਾਦਸ਼ਾਹ ਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਦੇਖਿਆ ਜਾਵੇ। ਪੱਤਰਕਾਰ ਨਵਜੋਤ ਗਿੱਲ ਵੱਲੋਂ ਰੌਕੀ ਬਾਦਸ਼ਾਹ ਨੂੰ ਫੋਨ ਲਗਾ ਕੇ ਉਹਨਾਂ ਦਾ ਪੱਖ ਜਾਣਿਆ ਗਿਆ, ਜਿਸ ਵਿੱਚ ਉਹਨਾਂ ਵੱਲੋਂ ਵੀ ਇਹ ਮੰਨਿਆ ਗਿਆ ਕਿ ਹਾਂ, ਮੇਰੇ ਉੱਪਰ ਪਰਚੇ ਦਰਜ ਰਹਿ ਚੁੱਕੇ ਹਨ, ਪਰ ਹੁਣ ਮੈਂ ਸਾਰਿਆਂ ਵਿੱਚੋਂ ਬਰੀ ਹੋ ਚੁੱਕਾ ਹਾਂ। ਪਹਿਲੇ ਸੁਣੋ ਕਾਲ ਰਿਕਾਰਡਿੰਗ ਵਿੱਚ ਹੋਈ ਗੱਲਬਾਤ।
ਹੈਲੋ।
ਹਾਂਜੀ ਸਰ, ਕੀ ਮੇਰੀ ਗੱਲ ਸਰ ਆਪਣਾ ਰੌਕੀ ਜੀ ਨਾਲ ਹੋ ਰਹੀ ਹੈ, ਪ੍ਰਧਾਨ ਜੀ ਨਾਲ?
ਹਾਂਜੀ, ਹਾਂਜੀ।
ਸਰ, ਮੈਂ ਸੱਚ ਦੀ ਆਵਾਜ਼ ਚੈਨਲ ਤੋਂ ਪੱਤਰਕਾਰ ਨਵਜੋਤ ਗਿੱਲ ਗੱਲ ਕਰ ਰਿਹਾ।
ਹਾਂਜੀ, ਹਾਂਜੀ।
ਪਿਛਲੇ ਦਿਨ ਸਰ ਇੱਕ ਵੀਡੀਓ ਪਾਈ ਗਈ ਸੀ ਜਸਪਾਲ ਜੀ ਦੁਆਰਾ ਇੱਕ
ਕੀ ਨਾਮ ਹੈ ਸਰ, ਕੀ ਨਾਮ ਹੈ ਤੁਹਾਡਾ?
ਹਾਂ, ਨਵਜੋਤ ਗਿੱਲ ਸਰ।
ਓਕੇ, ਓਕੇ, ਹਾਂਜੀ।
ਜੀ, ਇਹ ਪਿਛਲੇ ਦਿਨ ਇੱਕ ਵੀਡੀਓ ਚਲਾਈ ਗਈ ਸੀ ਸੱਚ ਦੀ ਆਵਾਜ਼ ਚੈਨਲ ਦੇ ਉੱਪਰ, ਜਿਹਦੇ ਵਿੱਚ ਇੱਕ ਤੁਹਾਡੀ ਚੰਦਨ ਨਾਮ ਦਾ ਜੋ ਵਿਅਕਤੀ ਹੈ ਚੰਡੀਗੜ੍ਹ ਤੋਂ, ਔਰ ਉਸ ਸਿਲਸਿਲੇ ਦੇ ਵਿੱਚ ਉਹਦੇ ਨਾਲ ਇੱਕ ਫੋਟੋ ਸੀ ਪਾਈ ਗਈ, ਔਰ ਮੈਂ ਚਾਹੁੰਦਾ ਕਿ ਤੁਸੀਂ ਆਪਣਾ ਪੱਖ ਦੱਸੋ ਕਿ ਤੁਹਾਡਾ ਪੱਖ ਕੀ ਆ ਉਸ ਵਿਸ਼ੇ ਦੇ ਵਿੱਚ ਜੋ ਜਸਪਾਲ ਜੀ ਨੇ ਇੱਕ ਤੁਹਾਡੇ ਖਿਲਾਫ ਇੱਕ ਗੱਲ ਬੋਲੀ ਸੀ ਉਹਨਾਂ ਨੇ, ਜੋ ਚੰਦਨ ਨੂੰ ਲੈ ਕੇ ਉਹ ਇੱਕ ਮਸਲਾ ਉਹਨਾਂ ਦਾ ਆਪਸ ਦੇ ਵਿੱਚ ਛਿੜਿਆ ਹੋਇਆ, ਕੀ ਕਹਿਣਾ ਚਾਹੁੰਦੇ ਹੋ ਉਸ ਸੰਬੰਧ ਦੇ ਵਿੱਚ?
ਨਹੀਂ ਦੇਖੋ, ਤੁਸੀਂ ਇੱਕ ਤਾਂ ਫੋਟੋ ਬਾਰੇ ਪੁੱਛ ਰਹੇ ਹੋ, ਹੁਣ ਮੇਰਾ ਆਫਿਸ ਹੈ।
ਜੀ।
ਠੀਕ ਹੈ ਜੀ, ਮੇਰੇ ਆਫਿਸ ਹੁਣ ਵਾਲਮੀਕੀ ਸ਼ਕਤੀ ਸੰਗਠਨ ਦਾ ਪ੍ਰਧਾਨ ਹਾਂ ਮੈਂ ਪੰਜਾਬ ਦਾ।
ਜੀ ਜੀ ਸਰ।
ਤੇ ਮੇਰੇ ਆਫਿਸ 'ਚ ਕਈ ਲੋਕ ਆਉਂਦੇ ਆ, ਕਈ ਫੋਟੋ ਖਿਚਾਉਂਦੇ ਆ। ਜੇ ਕੋਈ ਫੋਟੋ ਖਿਚਾ ਵੀ ਲਈ, ਉਹਦੇ 'ਚ ਤਾਂ ਕੋਈ ਉਹ ਨਹੀਂ ਹੈ।
ਜੀ ਜੀ।
ਹੈਂ।
ਜੀ।
ਤੇ ਦੂਜੀ ਗੱਲ, ਮੈਂ ਇੱਕ ਵੀਡੀਓ ਦੇਖੀ ਹੈ ਤੁਹਾਡੇ ਚੈਨਲ ਦੀ ਹੈ।
ਜੀ ਜੀ ਸਰ।
ਉਹਦੇ 'ਚ ਤੁਸੀਂ ਤੇ ਉਹਨਾਂ ਨੂੰ ਸਵਾਲ ਪੁੱਛ ਰਹੇ ਹੋ ਤੇ ਉਹ ਵੀਡੀਓ ਤੁਸੀਂ ਵੀਡੀਓ ਤੇ ਫੋਟੋ ਲਾਈ ਹੈ ਮੇਰੀ।
ਹਾਂਜੀ।
ਉਹੀ ਬੋਡੀ ਫੋਟੋ ਚੱਕ ਕੇ ਲਾਈ ਆ।
ਜੀ ਜੀ।
ਤੇ ਉਸ ਫੋਟੋ 'ਚ ਤੁਹਾਨੂੰ ਕੀ ਇਤਰਾਜ਼ ਦਿਖਿਆ ਵੀ ਜਿਹੜੀ ਉਹੀ ਫੋਟੋ ਲਾਈ ਤੁਸੀਂ?
ਨਹੀਂ ਸਰ, ਮੈਨੂੰ ਇਤਰਾਜ਼ ਨਹੀਂ ਹੈ ਕੋਈ ਐਕਚੁਅਲੀ।
ਨਹੀਂ, ਉਹੀ ਫੋਟੋ ਕਿਉਂਕਿ ਤੁਸੀਂ ਚੰਦਨ ਨਾਲ ਤੁਹਾਡੀ ਲੜਾਈ ਸੀ, ਉਹਨਾਂ ਦੀ ਉਹਦੀ ਲੜਾਈ ਸੀਗੀ।
ਜੀ ਜੀ।
ਜਿਹੜਾ ਕੀ ਨਾਮ ਹੈ, ਮੈਂ ਤਾਂ ਨਾਮ ਹੀ ਭੁੱਲ ਗਿਆ ਉਹਦਾ।
ਹਾਂਜੀ।
ਤੇ ਉਹਦੀ ਲੜਾਈ ਸੀ ਚੰਦਨ ਨਾਲ। ਤੇ ਉਹ ਮੇਰੀ ਫੋਟੋ ਕਿਉਂ ਲਾਈ ਗਈ ਉੱਥੇ?
ਹਾਂਜੀ ਹਾਂਜੀ। ਸਰ ਦੇਖੋ, ਤੁਹਾਡੇ ਖਿਲਾਫ ਨਾ ਇੱਕ ਮਤਲਬ ਜਸਪਾਲ ਜੀ ਦੁਆਰਾ ਕੋਈ ਮਤਲਬ ਟਿੱਪਣੀ ਕੀਤੀ ਗਈ ਸੀ, ਜਿਸ ਨੂੰ ਲੈ ਕੇ ਉਹ ਫੋਟੋ ਲਗਾਈ ਗਈ ਸੀ। ਬਾਕੀ ਤੁਸੀਂ ਆਪਣਾ ਕੀ ਪੱਖ ਰੱਖਣਾ ਚਾਹੁੰਦੇ ਹੋ ਉਸ ਵਿਸ਼ੇ ਦੇ ਵਿੱਚ?
ਨਹੀਂ, ਕੀ ਟਿੱਪਣੀ ਕੀਤੀ ਗਈ ਸੀ? ਕੀ ਟਿੱਪਣੀ ਤੁਹਾਡੇ ਚੈਨਲ ਤੇ ਕੀਤੀ ਗਈ ਸੀ?
ਹਾਂਜੀ ਹਾਂਜੀ ਸਰ।
ਕੀ ਟਿੱਪਣੀ ਕੀਤੀ ਗਈ ਸੀ ਜੀ?
ਉਹ ਤੁਸੀਂ ਸਰ ਚੈਨਲ ਦੇ ਉੱਤੇ ਉਹਨਾਂ ਨੇ ਦੱਸਿਆ ਸੀ ਕਿ ਆਪਣਾ
ਮੈਨੂੰ ਦੱਸੋ ਨਾ ਫਿਰ, ਤਾਂ ਹੀ ਉਹਦਾ ਮੈਂ ਤੁਹਾਨੂੰ ਜਵਾਬ ਦਵਾਂਗਾ ਨਾ। ਦੱਸੋ ਕੀ ਟਿੱਪਣੀ ਕੀਤੀ ਗਈ ਸੀ?
ਸਰ ਉਹ ਉਹਨਾਂ ਦਾ ਕਹਿਣਾ ਸੀ ਕਿ ਇਹ ਚੰਦਨ ਦੇ ਤੁਹਾਡੇ ਨਾਲ ਇੱਕ ਫੋਟੋ ਕਰਵਾਈ ਆ ਔਰ ਤੁਸੀਂ ਇਹਨਾਂ ਦਾ ਜਿਹੜਾ ਪੁਰਾਣਾ ਰਿਕਾਰਡ ਜਿਹੜਾ ਆ ਉਹ ਚੈੱਕ ਕੀਤਾ ਜਾਵੇ ਇਹਨਾਂ ਦਾ, ਕਿ ਮਤਲਬ ਇਹਨਾਂ ਦੇ ਨਾਲ ਜੋ ਇਹਨਾਂ ਦੇ ਸਬੰਧ ਨੇ।
ਹਾਂ। ਅੱਛਾ ਜੀ।
ਸੋ ਇਸ ਕਰਕੇ ਉਹਨੂੰ ਉਹਨਾਂ ਦੇ ਦੁਆਰਾ ਦੱਸਿਆ ਗਿਆ ਕਿ ਇਹ ਮਤਲਬ ਨਸ਼ਾ ਦੇ ਇੱਕ ਸਮਗਲਰ ਨੇ ਜੋ ਨਸ਼ਾ ਵੇਚਦੇ ਨੇ।
ਹਾਂ।
ਚੰਦਨ ਦੇ ਬਾਰੇ।
ਅੱਛਾ, ਮੇਰੇ ਬਾਰੇ।
ਚੰਦਨ, ਨਾ ਨਾ, ਚੰਦਨ ਦੇ ਬਾਰੇ।
ਆਹੋ, ਮੇਰੇ ਨਾਲ ਸੰਬੰਧ ਨੇ ਤੇ ਇਹਨਾਂ ਦੇ ਸੰਬੰਧ ਚੈੱਕ ਕਰੇ ਜਾਣ ਵੀ ਇਹਨਾਂ ਦੇ।
ਜੀ ਜੀ, ਚੰਦਨ ਦੇ ਬਾਰੇ ਉਹਨਾਂ ਨੇ ਗੱਲ ਕੀਤੀ ਸੀ।
ਹਾਂ ਹਾਂ, ਵੀ ਇਹਨਾਂ ਦੀ ਫੋਟੋ ਆ।
ਤੇ ਜੀ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਦੱਸੋ, ਆਪਣਾ ਪੱਖ ਰੱਖੋ, ਕੀ ਕਹਿਣਾ ਚਾਹੁੰਦੇ ਹੋ ਇਸ ਵਿਸ਼ੇ ਤੇ?
ਦੇਖੋ ਜੀ, ਪਹਿਲੀ ਤਾਂ ਗੱਲ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਤੁਸੀਂ ਇਸ ਨੂੰ ਕਲੀਅਰ ਨਹੀਂ ਕਰ ਪਾ ਰਹੇ ਆਪ ਹੀ।
ਜੀ ਜੀ।
ਦੇਖੋ, ਫੋਟੋ ਮੇਰੀ ਲਾ ਕੇ ਚੰਦਨ ਦੇ ਨਾਲ ਸੰਬੰਧ ਹੈ, ਇਹ ਡਰੱਗਸ ਦਾ ਕੰਮ ਕਰਦਾ।
ਜੀ ਜੀ।
ਫੋਟੋ ਮੇਰੀ ਲਾ ਕੇ ਫਿਰ ਤੁਸੀਂ ਕਹਿ ਰਹੇ ਚੰਦਨ ਨੂੰ ਕਿਹਾ, ਤੇ ਫੋਟੋ ਮੇਰੀ ਲਾਤੀ ਤੇ ਇਹਦੇ ਸੰਬੰਧ ਹੈ ਰੋਕੀ ਨਾਲ, ਰੋਕੀ ਦਾ ਕ੍ਰਿਮੀਨਲ ਰਿਕਾਰਡ ਹੈ ਤੇ ਚੰਦਨ ਡਰੱਗ ਦਾ ਕੰਮ ਕਰਦਾ। ਇਹ ਉਹ ਗੱਲ ਕਹਿ ਰਿਹਾ ਹੈ, ਇਨਡਾਇਰੈਕਟਲੀ ਜਾਂ ਡਾਇਰੈਕਟਲੀ ਕਹਿ ਲਓ, ਉਹਨੇ ਕਿਹਾ ਤੁਹਾਡੇ ਚੈਨਲ ਤੇ, ਹਨਾ?
ਜੀ ਬਿਲਕੁਲ, ਲੇਕਿਨ ਸਰ ਉਹਨਾਂ ਨੇ ਇਹ ਗੱਲ ਨਾਲ ਰੱਖੀ ਹੈ, ਉਹਨਾਂ ਨੇ ਕਿਹਾ ਇਹਨਾਂ ਦਾ ਪੁਰਾਣਾ ਰਿਕਾਰਡ, ਉਹਨਾਂ ਨੇ ਇਸ ਸਮੇਂ ਦਾ ਰਿਕਾਰਡ ਨਹੀਂ, ਉਹਨਾਂ ਨੇ ਕਿਹਾ ਪੁਰਾਣਾ ਰਿਕਾਰਡ ਤੁਹਾਡਾ ਚੈੱਕ ਕੀਤਾ ਜਾਵੇ।
ਹਾਂ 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 ਹਾਂ, ਚਲੋ ਚੈੱਕ ਕੀਤਾ ਜਾਵੇ। ਕਿਹਨੂੰ ਅਪੀਲ ਕੀਤੀ ਉਹਨੇ? ਪ੍ਰਸ਼ਾਸਨ ਨੂੰ, ਸ਼ਾਸਨ ਨੂੰ, ਕਿਹਨੂੰ ਕਿਹਨੂੰ ਅਪੀਲ ਕੀਤੀ ਉਹਨੇ?
ਇਹ ਚੀਜ਼ ਤਾਂ ਉਹ ਕਲੀਅਰ ਹੀ ਨਹੀਂ ਕਰ ਰਿਹਾ। ਪਰ ਜਦੋਂ ਤੁਸੀਂ ਉਹਦੇ 'ਚ ਇੱਕ ਉਹ ਕਹਿ ਰਿਹਾ ਹੈ ਜਸਪਾਲ ਮਸੀਹ ਵੀ ਡਾਕੂਮੈਂਟਰੀ ਗੱਲ ਕਰੋ, ਤੁਸੀਂ ਵੀ ਕਹਿ ਰਹੇ ਇੱਕ ਪ੍ਰੈਸ ਰਿਪੋਰਟਰ ਦਾ ਇੱਕ ਹੱਕ ਹੁੰਦਾ ਹੈ ਤੇ ਇੱਕ ਉਹਦਾ ਮਤਲਬ ਕੁਆਲਿਟੀ ਹੁੰਦੀ ਹੈ ਉਹਦੇ 'ਚ ਵੀ ਉਹ ਦੋਨੇ ਪੱਖਾਂ ਦੀ ਸੁਣ ਕੇ ਹੀ ਗੱਲ ਕਰੇ, ਹਨਾ?
ਬਿਲਕੁਲ ਜੀ।
ਚਲੋ, ਮੈਨੂੰ ਬਹੁਤ ਵਧੀਆ ਲੱਗਿਆ ਤੁਸੀਂ ਮੇਰੀ ਗੱਲ ਨੂੰ ਤੁਸੀਂ ਉਹ ਕਰਿਆ। ਜਸਪਾਲ ਮਸੀਹ ਕਹਿ ਰਿਹਾ ਹੈ ਵੀ ਮੇਰੇ ਤੇ ਕੋਈ ਕ੍ਰਿਮੀਨਲ ਕੇਸ ਨਹੀਂ ਹੈਗਾ, ਮੈਨੂੰ ਪ੍ਰੂਫ ਲਿਆਓ।
ਜੀ।
ਉਹਦੇ ਕੋਲ ਕੀ ਪ੍ਰੂਫ ਹੈ ਵੀ ਉਹ ਮੈਨੂੰ ਡਰੱਗ ਮਾਫੀਆ ਕਹਿ ਰਿਹਾ?
ਨਹੀਂ ਸਰ, ਮੈਂ ਇੱਥੇ ਫੇਰ ਤੁਹਾਨੂੰ ਕਹਿਣਾ ਚਾਹੂੰਗਾ, ਉਹਨਾਂ ਨੇ ਕਿਹਾ, ਤੁਹਾਨੂੰ ਨਹੀਂ ਕਿਹਾ। ਤੁਸੀਂ ਵੀਡੀਓ ਚੈੱਕ ਕਰ ਸਕਦੇ ਹੋ।
ਨਹੀਂ, ਨਹੀਂ, ਮੈਂ ਕਰ ਲਈ ਜੀ, ਮੈਂ ਕਰ ਲਈ। ਉਹਦੇ ਚ ਉਹ ਗੱਲ ਕਹਿ ਰਿਹਾ ਵੀ ਇਹ ਡਰੱਗ ਮਾਫੀਆ ਦਾ ਕੰਮ ਕਰਦਾ, ਇਹਦੇ ਕ੍ਰਿਮੀਨਲ ਬੰਦੇ ਨਾਲ ਲਿੰਕ ਹੈ, ਜਿਸ ਬੰਦੇ ਨਾਲ ਫੋਟੋ ਹੈ ਇਹਦੀ, ਉਹਦਾ
ਉਹਨਾਂ ਨੇ ਚੰਦਨ ਨੂੰ ਕਿਹਾ ਕਿ ਇਹ
ਚੰਦਨ ਖੜਾ ਕਿਹਦੇ ਨਾਲ ਹੈ? ਤੁਸੀਂ ਮੇਰੀ ਗੱਲ ਨਹੀਂ ਸਮਝੇ। ਚੰਦਨ ਦੀ ਕੱਲੀ ਦੀ ਫੋਟੋ ਲਾ ਦਿੰਦੇ, ਕਹਿੰਦੇ ਚੰਦਨ ਡਰੱਗ ਦਾ ਕੰਮ ਕਰਦਾ।
ਹਾਂ, ਉਹਨੇ ਲੇਕਿਨ ਉਹਨਾਂ ਦਾ ਕਿਹਾ ਗਿਆ ਸੀ ਕਿ ਉਹਨਾਂ ਨੇ ਤੁਹਾਨੂੰ ਕ੍ਰਿਮੀਨਲ ਕਿਹਾ ਸੀ ਕਿ ਚੰਦਨ ਸਾਨੂੰ ਕ੍ਰਿਮੀਨਲ ਦੱਸਦਾ ਹੈ, ਖੁਦ ਬੰਦਿਆਂ ਦੇ ਨਾਲ ਫੋਟੋ ਕਰਾ ਰਿਹਾ।
ਕ੍ਰਿਮੀਨਲ ਕਿਆ ਹੁੰਦਾ ਹੈ? ਇਹ ਡਰੱਗ ਵੀ ਤਾਂ ਕ੍ਰਾਈਮ 'ਚ ਹੀ ਆਂਦਾ ਹੈ, ਡਰੱਗ ਕਾਹਦੇ 'ਚ ਆਂਦਾ ਹੈ?
ਬਿਲਕੁਲ, ਬਿਲਕੁਲ ਜੀ।
ਫੇਰ ਉਹ ਇਨਡਾਇਰੈਕਟਲੀ ਗੱਲ ਕਹਿ ਰਿਹਾ ਨਾ, ਉਹ ਤਾਂ ਸਾਬਤ ਕਰ ਰਿਹਾ ਇਸ ਚੀਜ਼ ਨੂੰ। ਉੱਤੋਂ ਤੁਸੀਂ ਚੈਨਲ 'ਚ ਚਲਾਤੀ ਇਹ ਗੱਲ।
ਜੀ।
ਹੁਣ ਤੁਸੀਂ ਧਿਆਨ ਨਾਲ ਸੁਣੋ ਇਸ ਚੀਜ਼ ਨੂੰ, ਉਹਦੇ ਕੋਲ ਕੋਈ ਪ੍ਰੂਫ ਨਹੀਂ ਹੈ ਵੀ ਚੰਦਨ ਡਰੱਗ ਦਾ ਕੰਮ ਕਰਦਾ।
ਜੀ।
ਜਾਂ ਰੌਕੀ ਡਰੱਗ ਦਾ ਕੰਮ ਕਰਦਾ, ਜਾਂ ਰੌਕੀ ਦਾ ਬੈਕਗ੍ਰਾਉਂਡ ਕ੍ਰਿਮੀਨਲ ਰਿਕਾਰਡ ਮਾੜਾ ਹੈ।
ਜੀ, ਜੀ।
ਕੀ ਹੈ ਮਾੜਾ ਮੇਰਾ ਕ੍ਰਿਮੀਨਲ ਰਿਕਾਰਡ?
ਦੱਸੋ ਸਰ, ਉਹੀ ਆਪਾਂ ਤੁਹਾਨੂੰ ਪੁੱਛਣਾ।
ਮੇਰਾ ਕ੍ਰਿਮੀਨਲ ਰਿਕਾਰਡ, ਜਸਪਾਲ ਮਸੀਹ ਨੇ ਮੇਰੇ ਤੇ FIR ਕਰਾਈ।
ਅੱਛਾ।
ਠੀਕ ਹੈ, 295 ਦੀ।
ਜੀ, ਜੀ।
ਉਹਦੇ ਚ ਕੋਰਟ ਚੋਂ ਮੈਨੂੰ ਰਾਹਤ ਮਿਲੀ ਹੋਈ ਹੈ। ਇਹ ਹੈ ਮੇਰਾ ਕ੍ਰਿਮੀਨਲ ਰਿਕਾਰਡ। ਠੀਕ ਹੈ ਜੀ। ਮੇਰੇ ਖਿਲਾਫ ਖਾਂਬੜੇ ਕੰਪਲੇਂਟ ਕੀਤੀ ਗਈ। ਇਹ ਮੇਰਾ ਕ੍ਰਿਮੀਨਲ ਰਿਕਾਰਡ ਹੈ। ਠੀਕ ਹੈ।
ਜੀ।
ਤੇ ਹੋਰ ਵੀ ਤੁਸੀਂ ਕੇਸ ਕਹਿ ਰਹੇ ਵੀ ਇਹ ਕ੍ਰਿਮੀਨਲ ਰਿਕਾਰਡ ਹੈ, ਇਨ ਸਾਰੇ ਕੇਸਾਂ ਦੀ ਮੇਰੇ ਕੋਲ ਕਲੀਨ ਚਿੱਟਾਂ ਪਈਆਂ, ਬਕਾਇਦਾ ਕਲੀਨ ਚਿੱਟਾਂ ਬਾਈ ਸਟੈਂਪ, ਬਾਈ RTI।
ਜੀ, ਮੈਂ ਸਰ ਤੁਹਾਡੀ ਨੌਲੇਜ ਚ ਲਿਆਉਣਾ ਚਾਹੁੰਦਾ ਕਿ ਮੈਂ ਨਹੀਂ ਕਹਿ ਰਿਹਾ, ਇਹ ਪ੍ਰਧਾਨ ਜਸਪਾਲ ਜੀ ਦੇ ਵੱਲੋਂ, ਉਹਨਾਂ ਵੱਲੋਂ ਕਿਹਾ ਗਿਆ।
ਸਾਰਾ ਪਤਾ ਹੈ ਜੀ, ਮੈਨੂੰ ਸਾਰਾ ਪਤਾ, ਤੁਹਾਡਾ ਸਾਰਾ ਚੈਨਲ ਦੇਖ ਲਿਆ।
ਜੀ, ਜੀ।
ਤੁਹਾਡੀ ਹਰ ਇੱਕ ਗੱਲ ਜਿਹੜੀ ਜਾ ਰਹੀ ਹੈ, ਉਹ ਪਾਸਟਰ ਬਜਿੰਦਰ ਦੇ ਹੀ ਹੱਕ 'ਚ ਜਾ ਰਹੀ ਹੈ। ਸੁਣਨੇ ਹੁਣ ਤੁਸੀਂ, ਮੈਂ ਪ੍ਰੈਸ ਰਿਪੋਰਟਰ ਦਾ ਵੀ ਵੇ ਦੇਖਦੇ ਆ ਨਾ ਅਸੀਂ। ਤੁਸੀਂ ਇੱਕ ਮਸੀਹਤ ਦਾ ਚੈਨਲ ਚਲਾ ਰਹੇ ਹੋ, ਹਨਾ? ਤੁਸੀਂ ਮਸੀਹਤ ਦਾ ਹੀ ਦਿਖਾਓਗੇ, ਸਾਡਾ ਨਹੀਂ ਦਿਖਾਓਗੇ।
ਨਹੀਂ, ਕਿਉਂ ਨਹੀਂ ਸਰ?
ਦਿਖਾਓਗੇ?
ਮੈਂ ਸਰ, ਦੇਖੋ, ਸਾਡਾ ਚੈਨਲ ਜਿਹੜਾ ਕੱਲਾ ਕ੍ਰਿਸਚੀਅਨਿਟੀ ਨੂੰ ਬਿਲੋਂਗ ਨਹੀਂ ਕਰਦਾ।
ਤੁਸੀਂ ਸੁਣੋ, ਮੈਂ ਤੁਹਾਡੀ ਵੀਡੀਓ
ਧਾਰਮਿਕ, ਸਮਾਜਿਕ, ਰਾਜਨੀਤਿਕ ਸਾਰੀਆਂ ਖਬਰਾਂ ਦਿਖਾਉਂਦੇ, ਪੋਲੀਟੀਕਲ, ਤੁਸੀਂ ਸਾਰੇ ਸਾਡੇ ਚੈਨਲ ਦੇ ਉੱਤੇ ਚੈੱਕ ਕਰ ਸਕਦੇ ਹੋ।
ਤੁਸੀਂ ਇੱਕ ਵੀ ਗੱਲ ਜਿਹੜੀ ਵੀਡੀਓ 'ਚ, ਇੱਕ ਵੀ ਗੱਲ ਤੁਸੀਂ ਪਾਸਟਰ ਬਜਿੰਦਰ ਦੇ ਖਿਲਾਫ ਨਹੀਂ ਗੱਲ ਕਰ ਰਹੇ। ਤੁਸੀਂ ਲਾਸਟ 'ਚ ਵੀਡੀਓ 'ਚ ਇਹ ਵੀ ਰਿਕੁਐਸਟ ਕੀਤੀ ਹੈ ਵੀ ਤੁਸੀਂ ਇਦਾਂ ਦੀ ਗੱਲਾਂ ਨਾ ਕਹੋ, ਪਾਸਟਰ ਬਜਿੰਦਰ ਜੀ ਇਦਾਂ ਹੈ, ਉਹ ਭਗਵਾਨ ਹੈ, ਕੁਛ ਇਦਾਂ ਕਰਕੇ ਤੁਸੀਂ ਗੱਲ ਕਹੀ ਹੋਈ ਹੈ।
ਜੀ।
ਮੈਂ ਤੁਹਾਨੂੰ ਵੀਡੀਓ ਵੀ ਸੈਂਡ ਕਰ ਦਾਂਗਾ ਉਹ।
ਜੀ, ਜੀ।
ਤੇ ਜਦੋਂ ਪ੍ਰੈਸ ਰਿਪੋਰਟਰ ਹੀ ਕਹਿਣ ਲੱਗ ਜੇ ਵੀ ਇਹ ਪਰਮਾਤਮਾ, ਫਿਰ ਤਾਂ ਗੱਲ ਹੀ ਖਤਮ ਹੋ ਗਈ।
ਜਦੋਂ ਤੁਸੀਂ ਪ੍ਰੈਸ ਰਿਪੋਰਟਰ, ਜਦੋਂ ਤੁਸੀਂ ਇਹ ਕਹਿਣ ਲੱਗ ਗਏ ਵੀ ਇਹ ਖੁਦਾ ਦਾ ਬੰਦਾ ਹੈ ਜਾਂ ਪਤਾ ਨਹੀਂ ਕੁਛ ਏਦਾਂ ਕਰਕੇ ਤੁਸੀਂ ਗੱਲ ਕਹੀ, ਤਾਂ ਗੱਲ ਖਤਮ ਹੋ ਗਈ। ਫਿਰ ਤੁਸੀਂ ਇੱਕ ਸਾਈਡ ਤੇ ਥੋੜੀ ਰਹੇ, ਤੁਸੀਂ ਦੋ ਸਾਈਡ ਤੇ ਥੋੜੀ ਰਹੇ, ਫਿਰ ਤਾਂ ਇੱਕ ਸਾਈਡ ਤੇ ਹੀ ਹੋ ਗਏ ਤੁਸੀਂ।
ਦੇਖੋ ਸਰ, ਜਿੰਨੀ ਦੇਰ ਅਸੀਂ ਕਿਸੇ ਦੇ ਵਿੱਚ ਗਲਤੀ ਨਹੀਂ ਦੇਖਦੇ, ਦੇਖੋ ਅਸੀਂ ਤੁਹਾਡੇ 'ਚ ਕੋਈ ਗਲਤੀ ਨਹੀਂ ਦੇਖਦੇ, ਆਪਾਂ ਤੁਹਾਨੂੰ ਵੀ ਗਲਤ ਨਹੀਂ ਕਰ ਸਕਦੇ, ਨਾ ਅਸੀਂ ਕਿਸੇ ਹੋਰ ਨੂੰ ਗਲਤ ਕਰ ਸਕਦੇ।
ਉਹੀ ਤਾਂ ਮੈਂ ਗੱਲ ਕਰ ਰਿਹਾ, ਤੁਸੀਂ ਵੀ ਫੋਟੋ ਲਾਤੀ ਮੇਰੀ, ਡਰੱਗ ਦੀ ਤੁਸੀਂ ਗੱਲ ਕਰ ਰਹੇ, ਲਿੰਕਾਂ ਦੀ ਗੱਲ ਕਰ ਰਹੇ, ਲਿੰਕ ਮੇਰੇ ਨਾਲ ਜੋੜਤਾ ਤੁਸੀਂ ਉਹਦਾ, ਫਿਰ ਤੁਸੀਂ ਡਰੱਗ ਦੀ ਗੱਲ ਕਰਤੀ। ਕਹਿਣ ਦਾ ਭਾਵ ਮੇਰਾ ਇਹ ਹੈ, ਚਲੋ ਤੁਸੀਂ ਬਹੁਤ ਵਧੀਆ ਕੀਤਾ ਮੈਨੂੰ ਕਾਲ ਕੀਤੀ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਵੀ ਜਿਹੜਾ ਜਸਪਾਲ ਮਸੀਹ ਇਹ ਗੱਲ ਕਹਿ ਰਿਹਾ ਹੈ ਵੀ ਕਦੀ ਵੀ ਕੋਈ ਪਰਮੇਸ਼ਵਰ ਦਾ ਦਾਸ ਕਿਸੇ ਤੇ ਝੂਠੇ ਇਲਜ਼ਾਮ ਨਹੀਂ ਲਾਂਦਾ, ਪਰਮੇਸ਼ਵਰ ਦਾ ਦਾਸ ਝੂਠੀ ਗੱਲਾਂ ਨਹੀਂ ਕਰਦਾ, ਜਾਂ ਇਦਾਂ ਦੀ ਕੋਈ ਗੱਲ ਕਹਿ ਰਿਹਾ ਹੈ, ਇਹ ਸਾਰਾ ਕੁਝ ਝੂਠ ਬੋਲ ਰਿਹਾ। ਮੈਨੂੰ ਇਸ ਗੱਲ ਦਾ ਜਵਾਬ ਤੁਸੀਂ ਦਿਓ ਨਾ ਹੁਣ, ਤੁਸੀਂ ਸਮਝ ਨਹੀਂ ਰਹੇ ਮੇਰੀ ਗੱਲ।
ਜੀ ਜੀ।
ਕਾਹਦੇ ਖੁਦਾ ਦੇ ਦਾਸ ਹੋ ਗਏ ਹੋ? ਮੈਂ FIR ਦੀ ਕਾਪੀ ਤੁਹਾਨੂੰ ਸੈਂਡ ਕਰਦਾ, ਮੈਂ ਤੁਹਾਨੂੰ ਉਹਦੀ ਵੀ ਆਪਣਾ ਕਲੀਨ ਚਿੱਟ ਦੀ ਵੀ ਕਾਪੀ ਸੈਂਡ ਕਰਦਾ, ਠੀਕ ਹੈ?
ਨਹੀਂ ਦੇਖੋ ਸਰ, ਜਿਹੜਾ ਸਵਾਲ ਮੈਂ ਤੁਹਾਨੂੰ ਪੁੱਛ ਰਿਹਾ, ਤੁਸੀਂ ਉਹਨੂੰ ਕਲੀਅਰ ਨਹੀਂ ਕਰ ਪਾ ਰਹੇ।
ਬਾਈ, ਕਲੀਅਰ ਕਰ ਰਿਹਾ ਮੈਂ ਤੁਹਾਨੂੰ, ਤੁਸੀਂ ਉਹਦੇ ਵੀਡੀਓ 'ਚ ਕਹਿ ਰਹੇ ਵੀ ਕੀ ਐਵੀਡੈਂਸ ਹੈ ਤੁਹਾਡੇ ਕੋਲ?
ਤੁਸੀਂ ਮੇਰੇ ਸਵਾਲ ਤੋਂ ਖੁੰਝ ਰਹੇ ਜੇ ਹੋ, ਤੁਸੀਂ ਸਾਈਡ ਹੋ ਰਹੇ ਹੋ। ਮੈਂ ਕਹਿ ਰਿਹਾ ਵਾਂ ਕਿ ਜਸਪਾਲ ਮਸੀਹ ਦਾ ਕਹਿਣਾ ਸੀ ਕਿ ਇਹਨਾਂ ਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਜਿਹੜਾ ਆ ਚੈੱਕ ਕੀਤਾ ਜਾਵੇ। ਉਹਨਾਂ ਨੇ ਨਵੇਂ ਰਿਕਾਰਡ ਦੀ ਕੋਈ ਤੁਹਾਡੀ ਗੱਲ ਨਹੀਂ ਕੀਤੀ। ਅੱਜ ਤੁਸੀਂ ਸਹੀ ਹੋ ਗਏ ਹੋ, ਮੰਨ ਲਿਆ ਤੁਹਾਨੂੰ ਕਿ ਅੱਜ ਤੁਸੀਂ, ਲੇਕਿਨ ਉਹ ਪੁਰਾਣੇ ਰਿਕਾਰਡ ਦੀ ਗੱਲ ਕੀਤੀ।
ਨਹੀਂ, ਨਹੀਂ।
ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਹਾਡੇ ਜੋ ਚੰਦਨ ਦੇ ਨਾਲ, ਜਿਹੜੇ ਚੰਦਨ ਦੇ ਨਾਲ ਤੁਹਾਡੇ ਸਬੰਧ ਨੇ, ਉਹ ਕੀ ਐਸੇ ਸਬੰਧ ਨੇ ਕਿ ਜੋ ਤੁਸੀਂ ਚੰਦਨ ਦੀ ਮਤਲਬ ਸਪੋਰਟ ਕਰ ਰਹੇ ਹੋ, ਉਹਦੇ ਨਾਲ ਮਤਲਬ ਮਿਲ ਕੇ ਕੰਮ ਕਰ ਰਹੇ ਹੋ?
ਐਕਚੁਅਲ ਚ ਚੰਦਨ ਦਾ ਇਦਾਂ ਹੈ ਕਿ ਵੀ ਚੰਦਨ ਦਾ ਥੋੜੇ ਦਿਨ ਪਹਿਲਾਂ ਮੈਨੂੰ ਫੋਨ ਆਇਆ।
ਜੀ।
ਉਹ ਕਹਿੰਦੇ ਜੀ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ।
ਜੀ।
ਮੈਂ ਕਿਹਾ ਕੋਈ ਗੱਲ ਨਹੀਂ ਜੀ, ਕਿਸ ਗੱਲ 'ਚ ਮਿਲਣਾ ਚਾਹੁੰਦੇ? ਕਹਿੰਦੇ ਸਾਡੀ ਕੋਈ ਗੱਲ ਹੈ ਜੀ। ਮੈਂ ਕਿਹਾ ਕੋਈ ਗੱਲ ਨਹੀਂ, ਆ ਜਾਓ ਸਾਡੇ ਦਫ਼ਤਰ ਆ ਜਾਓ।
ਅੱਛਾ।
ਉਹ ਦਫ਼ਤਰ ਆਏ, ਮੇਰੇ ਦਫ਼ਤਰ ਦੀ ਫੋਟੋ ਹੈ, ਉਹ ਪਿੱਛੇ ਭਗਵਾਨ ਵਾਲਮੀਕੀ ਜੀ ਦੀ ਫੋਟੋ ਲੱਗੀ ਹੋਈ ਹੈ।
ਜੀ ਜੀ।
ਮੇਰੇ ਆਫਿਸ ਦੀ ਫੋਟੋ ਹੈ। ਅਗਲਾ ਕਹਿੰਦਾ ਫੋਟੋ ਖਿੱਚਣਾ ਚਾਹੁੰਦਾ, ਮੈਂ ਖਿੱਚ ਲਓ।
ਬਿਲਕੁਲ, ਬਿਲਕੁਲ।
ਤੁਸੀਂ ਕਿਆ ਪਤਾ ਮੈਂ ਅੰਮ੍ਰਿਤਸਰ ਆ ਕੇ ਤੁਸੀਂ ਮੈਨੂੰ ਮਿਲ ਜਾਓ, ਤੁਸੀਂ ਫੋਟੋ ਖਿੱਚ ਲਓ, ਕੱਲ ਨੂੰ ਤੁਹਾਡੇ ਤੇ ਕੋਈ ਕ੍ਰਿਮੀਨਲ ਕੇਸ ਹੋਵੇ ਜਾਂ ਮੇਰੇ ਤੇ ਹੋਵੇ, ਤਾਂ ਮਤਲਬ ਤੁਸੀਂ ਥੋੜੀ ਕ੍ਰਿਮੀਨਲ ਹੋ ਗਏ।
ਜੀ।
ਮੈਂ SHO DSP ਨਾਲ ਫੋਟੋ ਖਿਚਾ ਲੈਂਦਾ, ਮੈਂ SHO ਬਣ ਜਾਵਾਂਗਾ ਜਾਂ ਮੈਂ DSP ਬਣ ਜਾਵਾਂਗਾ? ਸੰਬੰਧਾਂ ਦੀ ਗੱਲ ਨਹੀਂ ਹੁੰਦੀ ਦੋਸਤ। ਮੇਰਾ ਕਹਿਣ ਦਾ ਭਾਵ ਹੈ, ਤੁਹਾਨੂੰ ਉਸੀ ਗੱਲ ਤੇ ਫਿਰ ਮੋੜ ਕੇ ਕਹਿੰਦਾ, ਉਹ ਸੰਬੰਧ ਗਿਣਾ ਕੇ ਫਿਰ ਕਹਿੰਦਾ ਪ੍ਰੂਫ ਦਿਓ, ਐਵੀਡੈਂਸ ਦਿਓ ਸਾਡੇ ਤੇ ਕੀ ਹੈ।
ਜੀ।
ਇਸ ਗੱਲ ਦਾ ਜਵਾਬ ਤੁਸੀਂ ਵੀ ਦਿਓ। ਜਸਪਾਲ ਮਸੀਹ ਦਿਨ ਰਾਤ 24 ਘੰਟੇ ਪਾਸਟਰ ਬਜਿੰਦਰ ਨਾਲ ਰਹਿੰਦਾ ਸੀ। 24 ਘੰਟੇ ਜਸਪਾਲ ਮਸੀਹ ਰਹਿੰਦਾ ਸੀ, ਨਹੀਂ ਹੈ?
ਤੁਸੀਂ
ਬਾਰ-ਬਾਰ ਫੋਟੋ ਤੇ ਆ ਰਹੇ ਹੋ, ਫੋਟੋ ਤੇ ਤਾਂ ਜਿਹੜਾ ਮਰਜ਼ੀ ਆ ਸਕਦਾ, ਫੋਟੋ ਤੁਸੀਂ ਖਿਚਾ ਲਓ ਮੇਰੇ ਨਾਲ ਆ ਕੇ। ਸੰਬੰਧਾਂ ਦੀ ਕੀ ਗੱਲ ਹੈ ਉਹਦੇ 'ਚ? ਤੁਸੀਂ ਆ ਜਾਓ, ਤੁਸੀਂ ਮੇਰੇ ਨਾਲ ਫੋਟੋ ਖਿਚਾ ਲਓ। ਇਹਦਾ ਮਤਲਬ ਇਹ ਥੋੜੀ ਉਸ ਫੋਟੋ ਨੂੰ ਚੱਕ ਕੇ ਤੁਸੀਂ ਜੋੜ ਦੋਗੇ ਵੀ ਇਹ ਜੀ, ਇਹ ਤਾਂ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਜਾਵੇ। ਕਰ ਲਓ ਮੇਰਾ ਕ੍ਰਿਮੀਨਲ ਰਿਕਾਰਡ, ਅੱਜ ਤਾਂ ਚੈੱਕ ਕਰਾ ਦਾ ਜਸਪਾਲ ਮਸੀਹ। ਇਹਦਾ 5 ਸਾਲ ਹੋ ਗਏ ਮੇਰਾ ਕ੍ਰਿਮੀਨਲ ਰਿਕਾਰਡ ਚੈੱਕ ਕਰਾਂਦੇ ਨੂੰ। ਕੀ ਹੋ ਗਿਆ ਇਹਨੂੰ ਕਰਾ ਲੇ ਕੇ ਤਾਂ ਚਾਰ ਪੰਜ ਹੋਰ ਚੈੱਕ ਕਰਾ ਲੇ ਮੇਰੇ ਕ੍ਰਿਮੀਨਲ ਰਿਕਾਰਡ। ਕਿਆ ਇਹਦੇ ਕੋਲ ਕ੍ਰਿਮੀਨਲ ਰਿਕਾਰਡ ਨਹੀਂ ਹੈ ਮੇਰਾ?
ਇਹ ਪ੍ਰਸ਼ਾਸਨ ਨੂੰ ਕਹਿ ਰਿਹਾ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਜਾਵੇ, ਇਹਦੇ ਕੋਲ ਨਹੀਂ ਹੈਗਾ। ਮੈਂ ਆਪਣੇ ਮੂੰਹ ਤੋਂ ਦੱਸ ਰਿਹਾ ਕਿਆ ਕ੍ਰਿਮੀਨਲ ਰਿਕਾਰਡ ਹੈ। ਜਸਪਾਲ ਮਸੀਹ ਨੇ ਮੇਰੇ ਤੇ FIR ਕਰਾਈ ਹੈ, ਉਹਦੇ 'ਚ ਮੈਨੂੰ ਕੋਰਟ ਨੇ ਰਿਲੀਫ ਦਈ ਹੋਈ ਹੈ, ਦੱਸ ਉਹ ਕ੍ਰਿਮੀਨਲ ਰਿਕਾਰਡ ਹੈ ਮੇਰਾ?
ਚਲੋ, ਕੀ ਮੰਗ ਕਰਦੇ ਹੋ ਤੁਸੀਂ? ਕੀ ਮੰਗ ਕਰਨੀ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਮੰਗ ਮੇਰਾ, ਪ੍ਰਸ਼ਾਸਨ ਨੂੰ ਮੈਂ ਕਿਉਂ ਕਰਾਂ ਮੰਗ? ਮੈਂ ਤਾਂ ਤੈਨੂੰ ਮੰਗ ਕਰਦਾ ਬਾਈ ਵੀ ਤੂੰ ਇਹ ਜਿਹੜੀ ਵੀਡੀਓ ਚਲਾਈ ਹੈ, ਇਹ ਮੇਰਾ ਨਾਮ ਲੈ ਕੇ ਚਲਾਇਆ, ਵੀ ਕੀ ਤੇਰੇ ਕੋਲ ਐਵੀਡੈਂਸ ਹੈ ਵੀ ਮੈਂ ਚਿੱਟੇ ਦਾ ਵਪਾਰੀ ਹਾਂ ਜਾਂ ਮੈਂ ਡਰੱਗਸੀ ਹਾਂ?
ਮੈਂ ਤੁਹਾਨੂੰ ਫੇਰ ਇੱਕ ਗੱਲ ਕਹਿਣੀ ਚਾਹੁੰਦਾ ਕਿ ਉਹਨਾਂ ਦੇ ਵੱਲੋਂ ਤੁਹਾਡੇ ਤੇ ਕੋਈ ਬਲੇਮ ਨਹੀਂ ਲਗਾਇਆ ਗਿਆ। ਉਹਨਾਂ ਨੇ ਇੱਕ ਗੱਲ ਕਹੀ ਆ ਕਿ ਇਹਨਾਂ ਦੇ ਉੱਪਰ
ਯਾਰ ਤੁਸੀਂ ਮੇਰੀ ਫੋਟੋ ਤੋਂ ਕਿਆ ਇਤਰਾਜ਼ ਹੈ? ਮੈਂ 50 ਨਾਲ ਖਿਚਾਵਾਂ, ਮੇਰੀ ਗੱਲ ਸਮਝ ਨਹੀਂ ਰਿਹਾ। ਮੇਰੀ ਫੋਟੋ ਨਾਲ ਉਹਨੂੰ ਜਸਪਾਲ ਮਸੀਹ ਨੂੰ ਜਾਂ ਤੇਰੇ ਚੈਨਲ ਨੂੰ ਕੀ ਹੈ? ਮੈਂ 50 ਨਾਲ ਫੋਟੋ ਖਿਚਾਵਾਂ ਯਾਰ?
ਜੀ।
ਹੁਣ ਇੱਥੇ FIR ਮੈਂ ਕਰਾਵਾਂਗਾ ਇੱਥੇ ਮੋਹਾਲੀ 'ਚ। ਮੇਰੀ ਤੇਰੇ ਨਾਲ ਹੱਥ ਜੋੜ ਕੇ ਬੇਨਤੀ ਹੈ ਬਾਈ, ਜੇ ਚਲਾਣੀ ਹੋਈ ਇਹ ਰਿਕਾਰਡਿੰਗ ਚਲਾ ਦੀਂ। ਉਹ ਬਾਕੀ ਤੇਰੀ ਮਰਜ਼ੀ ਹੈ, ਤੇਰਾ ਦੀਨ ਇਮਾਨ ਮੰਨਦਾ ਹੈ, ਜਸਪਾਲ ਮਸੀਹ ਦੀ ਨਾ ਚਲਾਈਂ। ਕਿਉਂ ਫਿਰ ਅਸੀਂ ਮੰਨ ਲਾਂਗੇ ਵੀ ਬਾਈ ਤੇਰਾ ਚੈਨਲ ਵੀ ਉਹਦਾ ਹੀ ਹੈ ਤੇ ਤੂੰ ਵੀ ਉਹਦਾ ਹੀ ਹੈ।
ਸਰ ਦੇਖੋ, ਵੀਡੀਓ ਜਿਹੜੀ ਆ ਤੁਹਾਡੀ ਆ ਰਿਕਾਰਡਿੰਗ ਜਿਹੜੀ ਆ, ਇਹ ਤੇ ਤੁਹਾਡੀ ਸੋਸ਼ਲ ਮੀਡੀਆ ਤੇ ਚੱਲੇਗੀ ਚੱਲੇਗੀ, ਕਿਉਂਕਿ ਅਸੀਂ ਹਮੇਸ਼ਾ ਸੱਚ ਨੂੰ ਦਿਖਾਉਂਦੇ ਆ ਤੇ ਸੱਚ ਨੂੰ ਦਿਖਾਉਂਦੇ ਰਵਾਂਗੇ।
ਜਦੋਂ ਤੁਸੀਂ ਇਹ ਵੀਡੀਓ ਪਾਓਗੇ ਨਾ ਮੇਰੀ, ਜਦ ਸਾਨੂੰ ਪਤਾ ਲੱਗੇਗਾ ਵੀ ਇਹ ਵੀ ਵਿਕਿਆ ਨਹੀਂ ਹੈ, ਇਹ ਵੀ ਖਰੀਦਿਆ ਨਹੀਂ ਹੈ।
ਦੇਖੋ, ਮੈਂ ਤੇ ਸਰ ਤੁਹਾਨੂੰ ਐਜ਼ ਏ ਪ੍ਰੂਫ ਮੈਂ ਤੁਹਾਨੂੰ ਸ਼ੋਰਟੀ ਦਿੰਦਾ ਹੈ ਕਿ ਇਹ ਤੁਹਾਡੀ ਰਿਕਾਰਡਿੰਗ ਜਿਹੜੀ ਹੈ ਚੱਲੇਗੀ।
ਤੁਸੀਂ ਅੱਜ 5 ਵਜੇ ਤੱਕ ਤੁਸੀਂ ਸਾਨੂੰ ਸਮਾਜ ਨੂੰ ਵੀ ਪਤਾ ਲੱਗੇ, ਲੋਕਾਂ ਨੂੰ ਵੀ ਪਤਾ ਲੱਗੇ ਯਾਰ। ਕੋਈ ਏਦਾਂ ਨਹੀਂ ਹੈ। ਜਸਪਾਲ ਮਸੀਹ ਕਵੇ ਨਾ ਮੇਰੇ ਨਾਲ ਡਿਬੇਟ ਕਰ ਲੈ, ਕਰ ਲੈ ਜਿੱਥੇ ਮਰਜ਼ੀ ਡਿਬੇਟ, ਜਿੱਥੇ ਕਹੇਗਾ।
ਜੀ ਜੀ।
ਜਿੱਥੇ ਕਹੇਗਾ ਨਾ ਉੱਥੇ ਡਿਬੇਟ ਕਰਨ ਨੂੰ ਤਿਆਰ ਆ ਮੈਂ।
ਠੀਕ ਹੈ ਜੀ, ਠੀਕ ਹੈ, ਜ਼ਰੂਰ ਚਲਾਵਾਂਗੇ।
ਸਮਝ ਰਹੇ ਮੇਰੀ ਗੱਲ?
ਹਾਂਜੀ।
ਵਾਲਮੀਕੀ ਕੌਮ 'ਚ ਪੈਦਾ ਹੋਏ ਆ ਅਸੀਂ, ਕਿਤੇ ਡਰਦੇ ਡੁਰਦੇ ਨਹੀਂ ਕਿਸੇ ਤੋਂ ਅਸੀਂ।
ਜੀ ਜੀ ਜੀ।
ਹਾਂ, ਇਹ ਤੂੰ ਵੀ ਸਮਾਜ ਦਾ ਹੀ ਹੈ ਸਾਡਾ। ਚੱਲ ਅੱਜ ਬਦਲ ਗਿਆ ਤਾਂ ਉਹ ਤਾਂ ਬਾਅਦ ਦੀਆਂ ਗੱਲਾਂ ਹੈ, ਠੀਕ ਹੈ ਨਾ? ਪਰ ਮੈਂ ਇੱਕ ਗੱਲ ਕਹਿ ਰਿਹਾ ਵੀ ਅਸੀਂ, ਤੈਨੂੰ ਪਤਾ ਸਾਡਾ ਖੂਨ ਤਾਂ ਪਹਿਲਾਂ ਹੀ ਗਰਮ ਹੁੰਦਾ।
ਜੀ ਜੀ।
ਸਾਨੂੰ ਕੋਈ ਉਹ ਨਹੀਂ ਹੈ ਚੱਕਰ ਵਾਲੀ ਗੱਲ, ਸਾਡਾ ਕੋਈ ਜਸਪਾਲ ਮਸੀਹ ਤੋਂ ਡਰਦੇ ਅਸੀਂ ਜਾਂ ਕਿਸੇ ਤੋਂ ਡਰਦੇ ਆ, ਡਰਨ ਡੁਰਨ ਵਾਲੀ ਕੋਈ ਗੱਲ ਨਹੀਂ ਹੈ।
ਚਲੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਰਿਕਾਰਡਿੰਗ ਜਿਹੜੀ ਆ ਬਹੁਤ ਲੰਮੀ ਜਾ ਰਹੀ ਆ, ਸੋ ਇਸ ਕਰਕੇ।
ਲੰਬੀ ਤਾਂ ਜਾਣੀ ਹੀ ਆ ਵੀਰ ਹੁਣ, ਉਹ ਤੁਸੀਂ ਘੰਟੇ ਘੰਟੇ ਦੀ ਬਣਾਉਂਦੇ, ਸਾਡੀ 15 ਮਿੰਟ 'ਚ ਹੀ ਲੰਬੀ ਹੋ ਗਈ।
ਨਹੀਂ, 15 ਮਿੰਟ ਵਿੱਚ ਨਹੀਂ ਲੰਬੀ ਹੋ ਗਈ, ਜੋ ਐਜ਼
ਉਹ ਵੀਰ ਜੀ, ਸਾਨੂੰ ਮੇਰੀ ਗੱਲ ਸੁਣੋ ਗਿੱਲ ਸਾਹਿਬ, ਨਵਜੋਤ ਗਿੱਲ ਜੀ।
ਜੀ ਜੀ।
ਠੀਕ ਹੈ, ਬਹੁਤ ਵਧੀਆ ਯਾਰ, ਬਹੁਤ ਵਧੀਆ ਚੱਲ ਰਹੇ ਤੁਸੀਂ, ਬਹੁਤ। ਤੁਸੀਂ ਤਾਂ ਸਾਡੇ ਸਮਾਜ ਨੂੰ ਨਾ, ਵਾਲਮੀਕੀ ਸਮਾਜ ਨੂੰ ਖਤਮ ਕਰਨ ਤੇ ਹੀ ਤੁਰੇ ਹੋਏ ਹੋ ਤੁਸੀਂ ਸਾਰੇ ਜਣੇ।
ਨਾ ਨਾ ਜੀ, ਨਾ
ਨਾ। ਲੱਗ ਗਿਆ ਮੇਰਾ ਹਿਸਾਬ, ਲੱਗ ਗਿਆ ਸਾਰਾ, ਲਾ ਲਿਆ ਮੈਂ ਹਿਸਾਬ ਵੀਰ।
ਤੁਸੀਂ ਥੱਲੇ ਸਾਡੇ ਚੈਨਲ ਤੇ ਜਾ ਕੇ ਵੀਡੀਓ ਦੇਖ ਸਕਦੇ ਹੋ, ਸਾਰੇ ਭਾਈਚਾਰੇ ਦੀਆਂ ਰਿਲੇਟਡ, ਚਾਹੇ ਉਹ ਸਿੱਖ ਧਰਮ ਹੋਵੇ, ਚਾਹੇ ਉਹ ਹਿੰਦੂ ਧਰਮ ਹੋਵੇ, ਤੇ ਚਾਹੇ ਉਹ ਵਾਲਮੀਕੀ ਸਮਾਜ ਦੇ ਨਾਲ ਰਿਲੇਟਡ ਹੋਣ, ਆਪਾਂ ਸਾਰੇ ਪੱਖ ਦੇ ਨੂੰ ਦਿਖਾਈਦਾ ਹੈ।
ਤੁਸੀਂ ਧਰਮ ਪੱਖ ਦੀ ਤਾਂ ਗੱਲ ਹੀ ਨਹੀਂ ਕਰ ਰਹੇ। ਧਰਮ ਪੱਖ ਦੀ ਗੱਲ ਕਰੀ ਹੁੰਦੀ ਨਾ, ਮੈਂ ਤੈਨੂੰ ਫੋਨ ਨਾ ਕਰਦਾ।
ਜੀ ਜੀ।
ਮੈਂ ਫੋਨ ਨਹੀਂ ਕਰਨਾ ਸੀ ਤੈਨੂੰ, ਜੇ ਧਰਮ ਪੱਖ ਦੀ ਗੱਲ ਕਰੀ ਹੁੰਦੀ।
ਨਹੀਂ, ਅਸੀਂ ਤੁਹਾਨੂੰ ਦੱਸ ਰਹੇ ਕਿ ਇਹ ਚੈਨਲ ਜਿਹੜਾ ਆ, ਇਹ ਕਿਸੇ ਦਾ ਵਿਕਿਆ ਹੋਇਆ
ਤੁਸੀਂ ਤਾਂ ਉਤੋਂ ਨੂਨ ਮਿਰਚ ਲਾ ਰਹੇ। ਅੱਛਾ, ਕੀ ਇਹ ਡਰੱਗਸ ਦਾ ਕੰਮ ਕਰਦੇ ਸੀ? ਕੀ ਇਹ ਇਹਦਾ ਕੰਮ ਕਰਦੇ? ਯਾਰ, ਕਿਆ ਗੱਲ ਕਰ ਰਹੇ ਤੁਸੀਂ? ਤੁਸੀਂ ਏਡਾ ਵੱਡਾ ਇਲਜ਼ਾਮ ਲਾ ਰਹੇ ਹੋ, ਤੁਸੀਂ ਚੈਨਲ ਚਲਾ ਰਹੇ ਹੋ, ਘੱਟੋ ਘੱਟ ਸਮਝ ਤਾਂ ਰੱਖੋ ਯਾਰ ਵੀ। ਬੋਲੋ, ਬੋਲੋ।
ਪਹਿਲੀ ਗੱਲ, ਮੈਂ ਬਾਰ-ਬਾਰ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਤੁਹਾਡੇ ਤੇ ਕੋਈ ਵੀ ਇਲਜ਼ਾਮ ਨਹੀਂ ਲਗਾਇਆ ਗਿਆ।
ਓ ਵੀਰ ਜੀ, ਮੇਰੀ ਫੋਟੋ ਲਾ ਕੇ ਤੁਸੀਂ ਯਾਰ ਕਿਆ, ਮੈਨੂੰ ਤਾਂ ਤੁਸੀਂ ਐ ਸਮਝ ਰਹੇ ਵੀ
ਤੁਹਾਡੀ ਵੀਡੀਓ ਇਹਦੇ ਨਾਲ ਹੀ ਰਿਕਾਰਡਿੰਗ ਦੇ ਉਹ ਵੀ ਨਾਲ ਚਲਾਇਆ ਜਾਏਗਾ, ਸ਼ਾਰਟ ਚਲਾਇਆ ਜਾਏਗਾ, ਉਹਦੇ ਵਿੱਚ ਸਾਰੀ ਜਿਹੜੀ ਜਨਤਾ ਹੈ ਉਹ ਸਾਰੀ ਦੇਖੇਗੀ ਕਿ ਉਹ ਜੋ ਜਸਪਾਲ ਜੀ ਆ ਉਹ ਕਿਹਨੂੰ ਬਲੇਮ ਕਰ ਰਹੇ ਆ।
ਸਾਨੂੰ ਦੱਸਦਾ ਕ੍ਰਿਮੀਨਲ, ਆਪ ਇਹ ਕ੍ਰਿਮੀਨਲ ਬੰਦਿਆਂ ਨਾਲ ਘੁੰਮਦਾ। ਮੈਨੂੰ ਤਾਂ ਲੱਗਦਾ ਇਹ ਨਸ਼ਿਆਂ ਦਾ ਸੌਦਾਗਰ ਆ, ਨਸ਼ੇ ਵੇਚਦਾ ਵਾ। ਔਰ ਕਈ ਐਸੇ ਜਿਹੇ ਲੋਕਾਂ ਦੇ ਜਿਹੜਾ ਵਾ ਨਾਲ ਇਹਨੇ ਫੋਟੋਆਂ ਪਾਈਆਂ ਵਾ, ਹਨਾ? ਆਹ ਰੋਕੀ ਬਾਦਸ਼ਾਹ, ਉਹਦੇ ਨਾਲ ਇਹਨੇ ਫੋਟੋ ਪਾਈ ਆ ਔਰ ਉਹਦਾ ਪਿਛਲਾ ਜਿਹੜਾ ਰਿਕਾਰਡ ਵੇਖ ਲਓ ਰੋਕੀ ਬਾਦਸ਼ਾਹ ਦਾ ਕੀ ਆ। ਹਨਾ, ਕ੍ਰਿਮੀਨਲ ਰਿਕਾਰਡ ਆ ਉਹਦਾ ਪੁਰਾਣਾ। ਅੱਛਾ। ਜਿਹਦੇ ਨਾਲ ਇਹਨੇ ਫੋਟੋ ਪਾਈ ਆ। ਔਰ ਕ੍ਰਿਮੀਨਲ ਸਾਨੂੰ ਦੱਸਣ ਡਿਆ, ਮੈਨੂੰ ਦੱਸਣ ਡਿਆ, ਅਵਤਾਰ ਸਿੰਘ ਨੂੰ ਦੱਸਣ ਡਿਆ।
ਜੀ, ਜੀ।
ਜਾ ਕੇ ਨਾ ਕਿਤੇ ਜਾ ਕੇ ਪਹਿਲਾਂ ਜਾਂਚ ਕਰ ਲੈ ਕਾਕਾ, ਕੱਚੀਆਂ ਗੋਲੀਆਂ ਨਹੀਂ ਖੇਡੀ ਦੀਆਂ, ਪੱਕੇ ਸਬੂਤਾਂ ਦੇ ਨਾਲ ਆ।
ਉਹ ਕਿਹਨੂੰ ਕਹਿ ਰਹੇ ਆ?
ਕਿਹਨੂੰ ਕਹਿ ਰਹੇ ਆ? ਤੁਸੀਂ ਸੁਣੋ ਮੇਰੀ ਗੱਲ।
ਉਹ ਸ਼ਾਰਟ ਨਾਲ ਹੀ ਚੱਲੇਗਾ, ਉਹ ਸਾਰੇ
ਮੇਰੀ ਗੱਲ, ਗੱਲ ਕਹਿਤੀ। ਦੇਖੋ, ਐਡੀ ਵੀ ਸਮਝ ਸਾਡੀ ਮਰੀ ਨਹੀਂ ਹੈਗੀ, ਐਡੇ ਸਾਡੇ ਜ਼ਮੀਰ ਨਹੀਂ ਮਰ ਗਏ। ਸਾਨੂੰ ਪਤਾ ਹੈ ਕਿਹੜੀ ਗੱਲ ਕਿੱਥੇ ਹੁੰਦੀ ਹੈ। ਤੁਸੀਂ ਗੱਲ ਸਮਝੋ, ਉਹ ਕੀ ਕਹਿ ਰਿਹਾ? ਕਹਿ ਰਿਹਾ ਇਹਦੀ ਕ੍ਰਿਮੀਨਲ ਰੋਕੀ ਬਾਦਸ਼ਾਹ ਨਾਲ ਫੋਟੋ ਹੈ, ਰੋਕੀ ਬਾਦਸ਼ਾਹ ਦਾ ਕ੍ਰਿਮੀਨਲ ਰਿਕਾਰਡ ਹੈ।
ਪੁਰਾਣਾ ਰਿਕਾਰਡ ਉਹਨਾਂ ਨੇ ਕਿਹਾ, ਇਹ ਵੀ ਨਾਲ ਬੋਲੋ ਨਾ।
ਮੈਨੂੰ ਲੱਗਦਾ ਇਹ ਜਿਹੜਾ ਕਿਹੜਾ, ਕਿਆ ਨਾਮ, ਜਿਹਦਾ ਨਾਮ ਲੈ ਰਿਹਾ ਤੂੰ, ਕਿਆ ਨਾਮ ਹੈ, ਮੈਨੂੰ ਤਾਂ ਨਾਮ ਵੀ ਨਹੀਂ ਪਤਾ। ਚੰਦਨ, ਚੰਦਨ, ਚੰਦਨ ਡਰੱਗਸ ਦਾ ਕੰਮ ਕਰਦਾ ਹੈ, ਠੀਕ ਹੈ। ਇਹਨਾਂ ਦੇ ਰਿਕਾਰਡ ਚੈੱਕ ਕਰਨ, ਇਹਦੇ ਰੋਕੀ ਨਾਲ ਲਿੰਕ ਹੈ। ਚੰਦਨ ਡਰੱਗਸ ਦਾ ਕੰਮ ਕਰ ਰਿਹਾ, ਰੋਕੀ ਨਾਲ ਲਿੰਕ ਹੈ, ਮੇਰੀ ਫੋਟੋ ਲਾਤੀ, ਉਹਦਾ ਕਿਆ ਮਤਲਬ ਬਣ ਰਿਹਾ ਵੀਰ? ਤੂੰ ਵੀ ਮੈਨੂੰ ਸਮਝਾ ਦੇ ਮਾੜਾ ਜਿਹਾ, ਜੇ ਚੰਦਨ ਦੇ ਡਰੱਗ ਨਾਲ ਲਿੰਕ ਹੈ, ਚੰਦਨ ਦੀ ਲਾਓ ਨਾ, ਮੇਰਾ ਕਿਉਂ ਲਾ ਰਿਹਾ ਤੂੰ? ਮੇਰੀ ਫੋਟੋ ਕਿਉਂ ਲਾ ਰਹੇ?
ਦੇਖੋ ਜੀ, ਉਹਨੇ ਚੰਦਨ ਦੇ ਦੁਆਰਾ ਕਿਹਾ ਗਿਆ ਕਿ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਆ।
ਚੰਦਨ ਦੁਆਰਾ ਉਹਨੂੰ ਜਸਪਾਲ ਮਸੀਹ ਨੂੰ ਕਿਹਾ ਗਿਆ, ਮੈਂ ਤਾਂ ਨਹੀਂ ਕਿਹਾ ਯਾਰ ਤੈਨੂੰ ਕੁਛ, ਜਾਂ ਮੈਂ ਜਸਪਾਲ ਮਸੀਹ ਨੂੰ ਕੁਛ ਕਿਹਾ? ਮੈਂ ਕਿਹਾ ਤੈਨੂੰ ਕੁਛ? ਜਾਂ ਜਸਪਾਲ ਮਸੀਹ ਨੂੰ ਕਿਹਾ ਜਾਂ ਤੇਰੇ ਚੈਨਲ ਨੂੰ ਕੁਛ ਕਿਹਾ ਮੈਂ?
ਜੀ, ਜੀ।
ਫਿਰ ਮੇਰੀ ਫੋਟੋ ਕਿਉਂ ਲਾਈ ਤੁਸੀਂ?
ਮੈਂ ਸਰ ਕਲੀਅਰ ਕਰ ਰਿਹਾ।
ਤੁਸੀਂ ਚੰਦਨ ਨੂੰ ਬਲੇਮ ਕਰ ਰਹੇ, ਕਰ ਦੋ।
ਜੀ।
ਮੈਨੂੰ ਕੋਈ ਉਹ ਨਹੀਂ ਹੈ। ਤੁਸੀਂ ਮੇਰੀ ਫੋਟੋ ਕਿਉਂ ਲਾਈ? ਨਹੀਂ, ਵਿੱਚ ਡਰੱਗਸ ਦਾ ਨਾਮ ਲੈ ਕੇ ਫਿਰ ਲਿੰਕ ਚੰਦਨ ਦੇ ਮੇਰੇ ਨਾਲ ਦਿਖਾਤੇ, ਕਿਆ ਮਤਲਬ ਕਿਆ?
ਜੀ।
ਦੱਸੋ ਤੁਸੀਂ, ਸਮਝਾਓ ਮੈਨੂੰ ਵੀ ਮੈਨੂੰ ਮੇਰਾ ਨਹੀਂ ਲੈ ਰਹੇ, ਮੇਰਾ। ਇਹ ਤਾਂ ਸਫਾਈਆਂ ਦੇਈ ਜਾਓ ਜਿੰਨੀ ਮਰਜ਼ੀ, ਪਬਲਿਕ ਨੇ ਤਾਂ ਵੀਡੀਓ ਦੇਖਣੀ ਦੇਖ ਲਈ।
ਜੀ, ਜੀ।
ਤੁਸੀਂ ਚਲਾ ਦਿਓ ਵੀਡੀਓ, 50 ਜਗ੍ਹਾ ਤੱਕ ਚਲਾਓ, ਇਸ ਨੂੰ ਪੁੱਛੋ ਸਪਸ਼ਟੀਕਰਨ ਵੀ ਹਾਂ ਕੌਣ ਹੈ, ਕੌਣ ਸਹੀ, ਕੌਣ ਹੈ, ਕੌਣ ਗਲਤ ਹੈ।
ਜੀ।
ਜੇ ਚੰਦਨ ਨਾਲ ਤੁਹਾਡੀ ਲੜਾਈ ਹੈ, ਤੁਸੀਂ ਚੰਦਨ ਦੀ ਫੋਟੋ ਲਾਓ ਕੱਟ ਕੇ, ਚੰਦਨ ਦੀ 50 ਫੋਟੋਆਂ ਹੈ। ਮੇਰੀ ਲਾਈ ਕਿਉਂ? ਮੇਰੇ ਨਾਲ ਕੋਈ ਪੁਰਾਣਾ ਰਿਸ਼ਤਾ ਹੈ ਜਸਪਾਲ ਮਸੀਹ ਦਾ? ਕੋਈ ਪ੍ਰੋਬਲਮ ਹੈ ਮੇਰੇ ਨਾਲ, ਮੇਰਾ ਨੰਬਰ ਹੈ, ਮੇਰੇ ਨਾਲ ਗੱਲ ਕਰ ਲੈ, ਮੇਰੇ ਨਾਲ ਬੈਠ ਜੇ ਚੰਡੀਗੜ੍ਹ ਆ ਕੇ ਆਹਮਣੇ ਸਾਹਮਣੇ ਗੱਲ ਕਰ ਲਓ।
ਜੀ।
ਇਹਦੇ ਚ ਇਹ ਜੇ ਉਹਨੂੰ ਕੋਈ ਪਰੇਸ਼ਾਨੀ ਹੈ, ਮੈਨੂੰ ਦੱਸ ਵੀ ਕੋਈ ਪਰੇਸ਼ਾਨੀ ਹੈ ਉਹਦੀ, ਉਹਦਾ ਇਲਾਜ ਵੀ ਹੁੰਦਾ ਹੈ, ਸਾਰਾ ਕੁਝ ਹੁੰਦਾ ਵੀ ਆਪਾਂ ਬੈਠਦੇ ਆਂ ਭਾਈ ਬਣ ਕੇ, ਭਾਈ ਬੰਦੀ ਨਾਲ ਗੱਲ ਵੀ ਕਰਦੇ ਆਂ।
ਜੇ ਤੁਸੀਂ ਇਹ ਸਿੱਧਾ ਹੀ ਚੱਕ ਕੇ ਤੁਸੀਂ ਇੱਕ ਚੈਨਲ ਆ ਜਾਵੇ ਤੇ ਇੱਕ ਬੰਦਾ ਬਹਿ ਗਿਆ, ਇੱਕ ਤੁਸੀਂ ਬੈਠ ਕੇ ਚੱਕ ਕੇ ਤੁਸੀਂ ਬੰਦੇ ਤੇ ਬਲੇਮ ਕਰਨ ਲੱਗ ਜਾਓ, ਤੁਹਾਡੇ ਕੋਲ ਐਵੀਡੈਂਸ ਨਹੀਂ ਹੈ ਕੋਈ, ਬਿਨਾਂ ਵਿਦਆਊਟ ਐਵੀਡੈਂਸ ਤੁਸੀਂ ਗੱਲ ਕਰੀ ਜਾ ਰਹੇ ਹੋ। ਦੇਖੋ, ਕਾਰਵਾਈ ਤਾਂ ਫਿਰ ਬਣਦੀ ਹੈ। ਜਾਂ ਤਾਂ ਫਿਰ ਤੁਸੀਂ ਉਸੇ ਟਾਈਮ ਰਿਕਾਰਡ ਫੋਨ ਲਾਂਦੇ ਮੈਨੂੰ, ਉਸੀ ਲਾਈਵ 'ਚ ਮੈਨੂੰ ਫੋਨ ਲਾਂਦੇ ਤਾਂ ਗੱਲ ਕਰਦੇ, ਮੈਂ ਜਵਾਬ ਵੀ ਦਿੰਦਾ ਉਹਦੀ ਗੱਲ ਦਾ।
ਸਰ, ਤੁਹਾਡਾ ਨੰਬਰ ਮੇਰੇ ਕੋਲ ਪਹੁੰਚਿਆ, ਮੈਂ ਉਸੇ ਸਮੇਂ ਤੁਹਾਨੂੰ ਕਾਲ ਕਰ ਦਿੱਤੀ।
ਜਾਂ ਫਿਰ ਤੁਸੀਂ ਇੱਕ ਕੰਮ ਕਰਿਓ।
ਮੇਰੇ ਕੋਲ ਤੁਹਾਡੀ ਪਹਿਲੀ ਰਿਕਾਰਡਿੰਗ ਵੀ ਪਈ ਹੋਈ ਆ, ਮੈਂ ਉਹ ਵੀ ਚਲਾ ਦਾਂਗਾ ਨਾਲ।
ਨਹੀਂ, ਚਲਾਓ।
ਠੀਕ ਹੈ, ਠੀਕ ਨਹੀਂ, ਮੇਰੇ ਕੋਲ
ਮੈਂ ਤਾਂ ਕਹਿ ਰਿਹਾ ਚਲਾਓ, ਪਤਾ ਲੱਗੇ ਲੋਕਾਂ ਨੂੰ।
ਜੀ ਜੀ।
ਮੈਂ ਤਾਂ ਕਹਿ ਰਿਹਾ ਪਤਾ ਲੱਗੇ ਲੋਕਾਂ ਨੂੰ ਜਿਹੜਾ ਜਿੱਥੇ ਪਾਣੀ ਵਿਕਦਾ, ਪਤਾ ਲੱਗੇ ਲੋਕਾਂ ਨੂੰ ਕਿੱਥੇ ਕਿੱਥੇ ਕੀ ਕੀ ਵਿਕਦਾ।
ਨਹੀਂ, ਬਿਲਕੁਲ ਬਿਲਕੁਲ, ਤੁਹਾਡੀ ਸੱਚਾਈ ਬਾਰੇ ਵੀ ਪਤਾ ਲੱਗੇਗਾ ਤੇ ਉਹਨਾਂ ਦੀ ਬਾਰੇ ਵੀ ਪਤਾ ਲੱਗੇਗਾ, ਕੌਣ ਸੱਚਾ ਤੇ ਕੌਣ ਝੂਠਾ, ਉਹ ਦੋਨਾਂ ਦੇ ਵਿੱਚ ਉਹ ਜਨਤਾ ਫੈਸਲਾ ਕਰਦੀ ਹੁੰਦੀ ਹੈ ਕੌਣ ਸੱਚਾ ਤੇ ਕੌਣ ਝੂਠਾ ਹੈ।
ਸਭ ਸਾਨੂੰ। ਦੇਖੋ, ਮੇਰੀ ਗੱਲ ਸੁਣੋ, ਦੇਖੋ, ਮੈਂ ਇਹ ਸਾਬਤ ਕਰਨ ਵਾਸਤੇ ਤੁਹਾਨੂੰ ਫੋਨ ਨਹੀਂ ਕੀਤਾ ਵੀ ਮੈਂ ਸੱਚਾ ਹਾਂ ਜਾਂ ਮੈਂ ਝੂਠਾ ਹਾਂ।
ਜੀ ਜੀ।
ਠੀਕ ਹੈ, ਸਿਰਫ ਮੈਂ ਇੰਨਾ ਸਾਬਤ ਕਰਨ ਵਾਸਤੇ ਫੋਨ ਕੀਤਾ ਤੁਹਾਨੂੰ ਕਿ ਵੀ ਤੁਸੀਂ ਮੇਰੀ ਵਿਦਆਊਟ ਪਰਮਿਸ਼ਨ ਕਿੱਦਾਂ ਮੇਰੀ ਫੋਟੋ ਲਾਤੀ, ਠੀਕ ਹੈ। ਔਰ ਦੂਜੀ ਗੱਲ ਇਹ ਕਰਨ ਵਾਸਤੇ ਕੀਤੀ ਹੈ, ਉਹ ਸਿੱਧਾ ਹੀ ਮੇਰੇ ਤੇ ਹੀ ਟਾਰਗੇਟ ਕਰ ਰਿਹਾ ਹਰ ਚੀਜ਼ ਨੂੰ। ਉਸ ਚੀਜ਼ ਨੂੰ ਟਾਰਗੇਟ ਕਰਨਾ, ਉਹਨੂੰ ਕਹਿ ਦੇ ਵੀ ਵੀਰ, ਜੇ ਤੈਨੂੰ ਕੋਈ ਗੱਲ ਹੈ, ਦਿੱਕਤ ਹੈ, ਪਰੇਸ਼ਾਨੀ ਹੈ, ਫੋਨ ਮਾਰ ਲਓ, ਠੀਕ ਹੈ। ਜੇ ਨਹੀਂ ਦਿੱਕਤ ਪਰੇਸ਼ਾਨੀ, ਫਿਰ ਤੂੰ ਇਦਾਂ ਦੇ ਕਿਉਂ ਭਾਸ਼ਣ ਦੇਈ ਜਾ ਰਿਹਾ? ਕੋਈ ਗੱਲ ਹੈ ਇਹ ਚੀਜ਼ ਯਾਰ? ਕੋਈ ਤੁੱਕ ਬਣਦੀ ਹੈ? ਘਬਰਾਇਆ ਫਿਰਦਾ, ਮੈਂ ਬੌਂਦਲਿਆ ਫਿਰਦਾ, ਮੂੰਹ ਸੁੱਕਿਆ ਫਿਰਦਾ, ਬੋਲੀ ਜਾਂਦਾ ਬੈਂ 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 ਬੈਂ। ਉਹਨੂੰ ਸਮਝ ਆ ਰਿਹਾ ਕੁਝ ਕੀ ਕਹਿ ਰਿਹਾ ਉਹ? ਕਹਿੰਦੇ ਬਹੁਤ ਪੁਰਾਣਾ ਲੀਡਰ ਹੈ, ਬਹੁਤ ਪੁਰਾਣਾ ਲੀਡਰ ਹੈ। ਕਿ ਇਹ ਹੁੰਦੇ ਪੁਰਾਣੇ ਲੀਡਰ ਜਿਹੜੇ ਬਿਨਾਂ ਐਵੀਡੈਂਸ ਤੋਂ ਕਿਸੇ ਤੇ ਬੋਲੀ ਜਾਣ? ਇਹ ਹੁੰਦਾ ਐਕਸਪੀਰੀਅੰਸ ਉਹਨਾਂ ਦਾ? ਮੇਰੇ ਤੋਂ ਉਮਰ 'ਚ ਬੜਾ ਹੈ ਘੱਟੋ ਘੱਟ, ਮੈਂ ਛੋਟਾ ਹਾਂ, ਮੈਂ ਉਹਦੀ ਲਿਹਾਜ਼ ਕਰ ਰਿਹਾ ਵੀ ਚੱਲ ਉਮਰ 'ਚ ਬੜਾ ਯਾਰ ਭਾਈ, ਸਾਡੇ ਬੜੇ ਬੜੇ ਆ, ਪਰ ਉਹ ਤਾਂ ਸਿੱਧਾ ਹੀ, ਪਰ ਇਹਦਾ ਰੋਕੀ ਬਾਦਸ਼ਾਹ ਦਾ ਕ੍ਰਿਮੀਨਲ ਰਿਕਾਰਡ ਚੈੱਕ ਕਰੋ, ਫਲਾਣਾ ਕਰੋ ਟਪਕਾ। ਕੀ ਕ੍ਰਿਮੀਨਲ ਰਿਕਾਰਡ ਚੈੱਕ ਕਰੇਗਾ ਤੂੰ ਮੇਰਾ? ਹਾਈ ਕੋਰਟ ਤੱਕ ਤਾਂ ਤੁਸੀਂ ਜਾ ਆਏ, ਕੀ ਕ੍ਰਿਮੀਨਲ ਰਿਕਾਰਡ ਚੈੱਕ ਕਰੇਗਾ ਮੇਰਾ? ਕੀ ਹੈ?
ਜੀ।
ਜਿੰਨੇ ਕੇਸ ਹੈ ਸਾਰਿਆਂ 'ਚ ਬਰੀ ਹਾਂ ਮੈਂ। ਕੀ ਹੈ ਮੇਰੇ ਕੋਲ? ਇਹ ਚੀਜ਼ਾਂ ਇਸ ਤਰ੍ਹਾਂ ਨਹੀਂ ਹੁੰਦੀਆਂ ਹੁੰਦੀਆਂ।
ਚਲੋ, ਬਹੁਤ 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 ਸਰ ਤੁਹਾਡਾ ਧੰਨਵਾਦ।
ਤੁਹਾਨੂੰ ਰਿਕੁਐਸਟ ਹੈ, 5 ਵਜੇ ਤੱਕ ਇਹ ਚੱਲਣੀ ਚਾਹੀਦੀ ਹੈ ਵੀਡੀਓ।
ਚਲਾਵਾਂਗੇ, ਚਲਾਵਾਂਗੇ ਸਰ।
ਕਿਉਂਕਿ ਮੈਂ ਤੁਹਾਨੂੰ ਦੱਸ ਰਿਹਾ ਵੀ ਦੇਖ, ਮੈਂ ਕੋਈ ਨਹੀਂ ਚਾਹੁੰਦਾ ਇਹੋ ਜਿਹੀ ਚੀਜ਼। ਤੂੰ ਆਪਣਾ ਭਾਈ ਹੈ, ਠੀਕ ਹੈ, ਅਸੀਂ ਕੋਈ ਵੀ ਤੇਰੇ ਪ੍ਰਤੀ ਇਦਾਂ ਦੀ ਚੀਜ਼ ਨਹੀਂ ਚਾਹੁੰਦੇ, ਕਿਉਂਕਿ ਮੇਰੇ ਕੋਲ ਵੀਡੀਓ ਹੈ, ਮੈਂ ਡਾਊਨਲੋਡ ਕੀਤੀ ਹੋਈ ਹੈ।
ਜੀ ਜੀ।
ਜੇ ਇਦਾਂ ਦੀ ਤੁਸੀਂ ਵੀਡੀਓ ਨਹੀਂ ਚਲਾਉਂਦੇ ਤਾਂ ਮੈਨੂੰ ਮਜਬੂਰਨ ਜੋ ਮੇਰਾ ਜੋ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੁੰਦੀ ਹੈ ਗੱਲ, ਉਹ ਮੈਂ ਕਰਾਂਗਾ।
ਨਹੀਂ ਨਹੀਂ, ਠੀਕ ਹੈ ਸਰ, ਜੋ ਤੁਹਾਡਾ ਬਣਦਾ ਹੈ ਉਹ ਕਰੋ ਤੁਸੀਂ। ਬਾਕੀ ਇਹ ਆਡੀਓ ਜੋ ਤੁਹਾਡਾ ਪੱਖ ਰੱਖਿਆ ਤੇ ਚੱਲਣੀ ਚੱਲਣੀ ਹੈ।
ਜੇ ਇਹ ਵੀਡੀਓ ਨਾ ਚੱਲੀ ਤਾਂ ਮੈਂ ਕਹਿ ਰਿਹਾ।
ਜੀ ਜੀ, ਇਹ ਤੇ
ਹਾਂ, ਬਕਾਇਦਾ।
ਇਹ ਚੱਲੇਗੀ, ਚੱਲੇਗੀ। ਬਾਕੀ ਤੁਸੀਂ ਜੋ ਕਹਿ ਰਹੇ ਹੋ ਨਾ,
I will send you
ਜੀ।
ਠੀਕ ਹੈ sir, okay, thank you.
I will send you.
ਜੀ ਜੀ, ਠੀਕ ਹੈ ਸਰ। ਦੋਸਤੋ, ਤੁਸੀਂ ਦੇਖ ਸਕਦੇ ਹੋ ਰੌਕੀ ਬਾਦਸ਼ਾਹ ਵੱਲੋਂ ਬਾਰ-ਬਾਰ ਗੱਲ ਨੂੰ ਘੁਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਇੱਕੋ ਗੱਲ ਤੇ ਪੱਤਰਕਾਰ ਨਾਲ ਬਹਿਸ ਕੀਤੀ ਜਾ ਰਹੀ ਸੀ ਕਿ ਮੇਰੀ ਫੋਟੋ ਕਿਉਂ ਲਗਾਈ ਗਈ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਸਪਾਲ ਮਸੀਹ ਦਾ ਚੰਦਨ ਨੂੰ ਇਹ ਜਵਾਬ ਸੀ, ਸਿਰਫ ਹੋਰ ਇਸ ਤੋਂ ਵੱਧ ਕੁਝ ਵੀ ਨਹੀਂ। ਇੱਕ ਪਾਸੇ ਰੌਕੀ ਵੱਲੋਂ ਇਹ ਦੱਸਿਆ ਜਾ ਰਿਹਾ ਸੀ ਕਿ ਮੈਂ ਚੰਦਨ ਨੂੰ ਜਾਣਦਾ ਨਹੀਂ, ਉਹ ਮੇਰੇ ਦਫ਼ਤਰ ਵਿੱਚ ਆਇਆ ਸੀ। ਦੂਜੇ ਪਾਸੇ ਹਰ ਇੱਕ ਗੱਲ ਦੀ ਖਬਰ ਹੈ ਰੌਕੀ ਬਾਦਸ਼ਾਹ ਕੋਲ ਔਰ ਉਹਨਾਂ ਵੱਲੋਂ ਕਾਫੀ ਪੁਰਾਣੀਆਂ ਗੱਲਾਂ ਨੂੰ ਪ੍ਰੋਫਟ ਬਜਿੰਦਰ ਸਿੰਘ ਬਾਰੇ ਬੋਲਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਨੂੰ ਅਸੀਂ ਕਾਲ ਰਿਕਾਰਡਿੰਗ ਵਿੱਚ ਨਹੀਂ ਚਲਾ ਰਹੇ, ਕਿਉਂਕਿ ਅਸੀਂ ਸਿਰਫ ਜਸਪਾਲ ਮਸੀਹ ਦੀ ਗੱਲ ਦਾ ਪੱਖ ਜਾਣਨਾ ਚਾਹੁੰਦੇ ਸੀ, ਜਿਸ ਵਿੱਚ ਰੌਕੀ ਬਾਦਸ਼ਾਹ ਵੱਲੋਂ ਇਸ ਗੱਲ ਨੂੰ ਸਵੀਕਾਰ ਵੀ ਕੀਤਾ ਗਿਆ। ਉਹ ਪਰਚੇ ਸੱਚੇ ਸੀ ਜਾਂ ਝੂਠੇ, ਉਹ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਜਾਣੇ। ਸਾਡਾ ਕੰਮ ਹੈ ਦੋਵਾਂ ਦਾ ਪੱਖ ਜਨਤਾ ਦੇ ਸਾਹਮਣੇ ਰੱਖਣਾ। ਹੁਣ ਤੁਸੀਂ ਕਮੈਂਟ ਵਿੱਚ ਦੱਸੋ ਕੌਣ ਸਹੀ ਹੈ ਔਰ ਕੌਣ ਗਲਤ।